ਕਾਮਰੇਡ ਸਿੱਖਾਂ ਦੇ ਖਿਲਾਫ ਨੇ। ਸਾਨੂੰ ਕਿਤੇ ਬਿਆਨ ਦਿਖਾ ਦਿਓ ਵੀ ਜਾਂ ਅਖਬਾਰ ਦੇ ਵਿੱਚ ਕੋਈ ਬਿਆਨ ਆਇਆ ਹੋਵੇ ਵੀ ਸਿੱਖਾਂ ਦੇ ਖਿਲਾਫ ਕਿਸੇ ਕਾਮਰੇਡ ਨੇ ਬੋਲਿਆ ਹੋਵੇ, ਜਾਂ ਮਤਲਬ ਕਿ ਕਾਮਰੇਡਾਂ ਦੇ ਘਰੇ ਗੁਰੂ ਗ੍ਰੰਥ ਸਾਹਿਬ ਨਾ ਆਇਆ ਹੋਵੇ, ਜਾਂ ਕਾਮਰੇਡਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਨਾ ਕੀਤੀ ਹੋਵੇ, ਜਾਂ ਪਾਠ ਨਾ ਸੁਣਿਆ ਹੋਵੇ। ਕਾਮਰੇਡ ਗੁਰਬਾਣੀ ਵੀ ਪੜ੍ਹਦੇ ਨੇ, ਸੁਣਦੇ ਵੀ ਨੇ, ਪੜ੍ਹਦੇ ਵੀ ਨੇ ਅਤੇ ਆਪਦੇ ਘਰਾਂ ਦੇ ਵਿੱਚ ਅਖੰਡ ਪਾਠ, ਸਹਿਜ ਪਾਠ ਪ੍ਰਕਾਸ਼ ਵੀ ਕਰਾਉਂਦੇ ਨੇ। ਹੁਣ ਮੈਂ ਕਾਮਰੇਡ ਵੀ ਹਾਂ, ਮੈਂ ਖਾਲਸਾ ਵੀ ਹਾਂ, ਮੈਂ ਗ੍ਰੰਥੀ ਵੀ ਹਾਂ, ਮੈਂ ਪਾਠ ਵੀ ਕਰਦਾ, ਗੁਰਬਾਣੀ ਪੜ੍ਹਦਾ ਵੀ ਹਾਂ, ਪਰ ਜਿਹੜੇ ਵਿੱਚ ਮਾੜੇ ਅਨਸਰ ਨੇ ਉਹ ਕਹਿੰਦੇ ਨੇ ਕਿ ਕਾਮਰੇਡ ਸਿੱਖਾਂ ਦੇ ਖਿਲਾਫ ਨੇ। ਪਰ ਜਿਹੜੇ ਕਾਮਰੇਡ ਨੇ ਉਹ ਸਿੱਖਾਂ ਦੇ ਖਿਲਾਫ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਮਚੇਵਾ ਹੁੰਦਾ ਹੈ ਕਿ ਜਿਹੜੇ ਕਾਮਰੇਡ ਨੇ ਉਹ ਗਰੀਬਾਂ ਮਜ਼ਲੂਮਾਂ ਦੀ ਗੱਲ ਕਰਦੇ ਨੇ, ਉਹਨਾਂ ਦੀ ਹੱਕ ਦੀ ਗੱਲ ਕਰਦੇ ਨੇ।